ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਾਹਿਬ ਸਿੰਘ ਵਾਲਾ, ਇਹ ਪਿੰਡ ਰਾਜਸਥਾਨ ਸਟੇਟ ਤੇ ਜ਼ਿਲ੍ਹਾ ਸ੍ਰੀ ਗੰਗਾਨਗਰ ਦਾ ਹੈ। ਗੰਗਾਨਗਰ ਤੋਂ ਸ੍ਰੀ ਕਰਨਪੁਰ ਨੂੰ ਇੱਕ ਸੜਕ ਲੰਘਦੀ ਹੈ ਦੋਸਤੋ, ਤੇ ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ। ਤੇ ਜਿਹੜਾ ਡੇਅਰੀ ਫਾਰਮ ਹੈ Godara Dairy Farm, ਇਹ ਵੀ ਬਿਲਕੁਲ ਉਸ ਸੜਕ ਦੇ ਉੱਪਰ ਹੀ ਆਉਂਦਾ ਹੈ। ਇੱਥੇ ਕਾਫੀ ਸਾਰੀਆਂ ਵੀਡੀਓ ਬਣਾਈਆਂ। ਇੱਕ ਵੱਖਰਾ ਜਿਹਾ ਕਨਸੈਪਟ ਰਾਜਸਥਾਨ ਦੀਆਂ ਵੀਡੀਓ ਦਾ ਇਹ ਰਹਿੰਦਾ ਵੀ ਜਿਹੜੇ ਇੱਥੇ ਰੇਟ ਬਾਈ ਹੋਰੀ ਮੰਗਦੇ ਆ, ਡਿਮਾਂਡ ਜਿਹੜੀ ਕਰਦੇ ਆ, ਉਹ ਸਮੇਤ ਜਿਹੜਾ ਗੱਡੀ ਦਾ ਕਿਰਾਇਆ ਰਸਤੇ ਦਾ ਉਹ ਵੀ ਵਿੱਚ ਉਹਦੇ ਇਨਕਲੂਡ ਹੁੰਦਾ, ਉਹਦੇ ਵਿੱਚ ਹੀ ਹੁੰਦਾ।
ਮੇਰਾ ਨਹੀਂ ਚੱਲਣੀ।
ਮਤਲਬ ਜੋ ਰੇਟ ਇੱਥੋਂ ਦੱਸੇ ਜਾਣਗੇ ਇਹ ਤੁਹਾਡੇ ਤੱਕ ਘਰ ਪਹੁੰਚਦੇ ਹੋਣਗੇ। 500 ਕਿਲੋਮੀਟਰ ਤੱਕ ਬਾਈ ਹੋਰੀ ਕਹਿੰਦੇ ਹੁੰਦੇ ਆ, ਤੇ ਪੰਜਾਬ ਦੇ ਵਿੱਚ ਤਾਂ ਮੇਰੇ ਖਿਆਲ 'ਚ ਹਰੇਕ ਕੋਨੇ ਦੇ ਵਿੱਚ ਹੀ 500 ਕਿਲੋਮੀਟਰ ਦੇ ਵਿੱਚ ਵਿੱਚ ਪਹੁੰਚ ਜਾਣਾ ਪਸ਼ੂ। ਅੱਜ ਜਿਹੜੀ ਵੀਡੀਓ ਹੈ ਇਹਦੇ 'ਚ ਲਗਭਗ 10 ਤੋਂ 11 ਨਗ ਤੁਹਾਨੂੰ ਦਿਖਾਉਣੇ ਆ, ਜਿਹਦੇ 'ਚ 6 ਗਾਵਾਂ ਗੱਭਣ ਹੈ ਤੇ 4 ਗਾਵਾਂ ਸੂਈਆਂ ਸਵਾਈਆਂ। ਸੂਈਆਂ ਸਵਾਈਆਂ ਚਾਰਾਂ ਗਾਵਾਂ ਦੇ ਵਿੱਚੋਂ 3 ਨਾਲ ਬੱਚੇ ਵੱਛੀਆਂ, ਇੱਕ ਨਾਲ ਮੇਲ ਕਾਫ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਤੁਹਾਡੇ ਤੱਕ ਘਰ ਤੱਕ ਪਹੁੰਚ ਜਾਣਗੇ, ਜਿਹੜੀ ਕੀਮਤ ਬਾਈ ਹੋਰੀ ਮੁੱਲ ਕਰਨਗੇ, ਪਰ ਦੇਖਣ ਲਈ ਜ਼ਰੂਰੀ ਆ ਵੀ ਤੁਸੀਂ ਆਪ ਆ ਕੇ ਦੇਖੋ, ਤਸੱਲੀ ਕਰੋ ਤੇ ਆਪਦੀ ਸਮਝ ਨਾਲ ਖਰੀਦੋ। ਪਹਿਲੇ ਨੰਬਰ ਤੇ ਗੱਭਣ ਗਾਂ, ਇਹਦੇ ਨਾਲ ਵੀ ਗੱਭਣ ਗਾਂ, ਤੁਹਾਨੂੰ ਇਹਨਾਂ ਤੋਂ ਸ਼ੁਰੂਆਤ ਕਰਕੇ ਦਿਆਂਗੇ ਅੱਜ ਦੀ ਵੀਡੀਓ ਦੀ। ਭਾਅ ਕਿੱਥੋਂ ਸ਼ੁਰੂ ਹੋ ਜਾਣਗੇ ਉਹ ਬਾਈ ਜੀ ਹੋਰਾਂ ਤੋਂ ਪਹਿਲਾਂ ਜਾਣਕਾਰੀ ਲੈ ਲਾਂਗੇ, ਬਾਕੀ ਕੱਲੇ ਕੱਲੇ ਪਸ਼ੂ ਦੀ ਕੀਮਤ ਵੀਡੀਓ 'ਚ ਦੱਸੀ ਹੁੰਦੀ ਹੈ। ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ ਸ਼ੁਰੂਆਤ ਪਹਿਲੇ ਨੰਬਰ ਵਾਲੀ ਗੱਭਣ ਬਹੁਤ ਸੋਹਣੀ ਵੈੜ ਤੋਂ ਕਰਾਂਗੇ। ਮਨਜੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮਨਜੀਤ ਬਾਈ, ਅੱਜ ਟੋਟਲ ਮੇਰੇ ਖਿਆਲ 'ਚ 10 ਤੋਂ 11 ਨਗ ਹੈਗੇ ਆਪਣੇ ਕੋਲ।
ਹਾਂਜੀ, 10 ਗਾਈਆਂ ਜੀ, ਵਿੱਚੋਂ 6 ਗੱਭਣਾਂ, 4 ਸੂਈਆਂ ਸਵਾਈਆਂ।
ਠੀਕ ਹੈ। 4 ਸੂਈਆਂ ਸਵਾਈਆਂ।
ਹਾਂਜੀ।
ਭਾਅ ਅੱਜ ਕਿੱਥੋਂ ਸ਼ੁਰੂਆਤ ਕਰਾਂਗੇ ਆਪਾਂ?
ਭਾਅ ਜੀ 85,000 ਤੋਂ ਸਟਾਰਟਿੰਗ ਹੈ।
ਠੀਕ ਹੈ, ਉਦੋਂ ਉੱਤੇ ਦਾ ਜਿੱਦਾਂ ਦੀ ਕੀਮਤ ਕੋਈ ਇਨਵੈਸਟ ਕਰੋ।
ਹਾਂਜੀ ਹਾਂਜੀ, ਬਈ ਜਿਹੋ ਜਿਹੀ ਅਗਲਾ ਗਾਂ ਲਊ ਉਹ ਜਿਹੀ ਕੀਮਤ ਹੈ ਜੀ।
ਅੱਛਾ, ਇਹ 500 ਕਿਲੋਮੀਟਰ ਤੱਕ ਪਹੁੰਚ ਹੋ ਜਾਣੀ।
ਹਾਂਜੀ, ਹਰੇਕ ਗਾਂ ਦੀ ਆਪਣੀ 500 ਕਿਲੋਮੀਟਰ ਪਹੁੰਚ ਹੋਊਗੀ ਜੀ।
ਠੀਕ ਹੈ।
ਹਾਂਜੀ
ਅੱਛਾ, ਵੀਡੀਓ ਬਣਾਉਂਦਿਆਂ ਨੂੰ ਹੁਣ ਤਾਂ ਟਾਈਮ ਹੋ ਚੱਲਿਆ, 4-5 ਵੀਡੀਓ ਆਪਾਂ ਆਪਣੇ ਚੈਨਲ ਤੇ ਇਦੋਂ ਪਹਿਲਾਂ ਬਣਾ ਚੁੱਕੇ ਹਾਂ।
ਹਾਂਜੀ
ਪੰਜਾਬੀ ਭਰਾ ਆ ਰਹੇ ਆ ਫਿਰ ਗਾਵਾਂ ਖਰੀਦ ਕੇ ਲੈ ਜਾਂਦੇ ਆ।
ਹਾਂਜੀ,
ਅੱਛਾ, ਕਈ ਵਾਰ ਮਨ 'ਚ ਡਾਊਟ ਜਿਹਾ ਹੁੰਦਾ, ਜਿਵੇਂ ਮੇਰੇ ਨਾਲ ਵੀ ਕਈ ਭਰਾ ਗੱਲ ਕਰਦੇ ਆ, ਇੱਥੋਂ ਦੀ ਗਾਂ ਸਾਡੇ ਪੰਜਾਬ ਦੇ ਵਿੱਚ ਕਿੱਦਾਂ ਰਹਿੰਦੀ ਹੈ ਦੁੱਧ ਵਾਲੇ ਪੱਖ ਤੋਂ?
ਇੱਥੋਂ ਵਾਲੀ ਗਾਂ ਤਾਂ ਤੁਹਾਡੇ ਜਾ ਕੇ ਬਹੁਤ ਸੈੱਟ ਹੁੰਦੀ ਹੈ ਉੱਥੇ।
ਠੀਕ ਹੈ,
ਹਾਂਜੀ, ਕਿਉਂ ਆਪਣੇ ਹਰਾ ਚਾਰਾ ਜ਼ਿਆਦਾ ਹੈ ਨਹੀਂਗਾ, ਆਪਣੀ ਗਾਂ ਸੁੱਕੇ ਦੀ ਪਲੀ ਹੈ ਜ਼ਿਆਦਾ।
ਠੀਕ ਹੈ, ਠੀਕ ਹੈ, ਮਤਲਬ ਉੱਥੇ ਵਧੀਆ ਰਿਜ਼ਲਟ ਦਿੰਦੀ ਹੈ।
ਹਾਂਜੀ, ਪੂਰੀ ਵਧੀਆ ਸੈੱਟ ਹੁੰਦੀ ਹੈ ਜੀ।
ਠੀਕ ਹੈ। ਪਹਿਲੇ ਨੰਬਰ ਤੇ ਬਾਈ ਗਾਂ ਖੜੀ ਤੁਹਾਡੇ ਨਾਲ ਹੀ, ਜਿਹੜੀ ਗੱਭਣ ਆਪਾਂ ਦਿਖਾਉਣੀ ਹੈ।
ਹਾਂਜੀ, ਇਹ ਦੂਜੇ ਸੂਏ ਸੂਗੀ ਵੈੜ, ਮੂੰਹ ਅਜੇ 6 ਦੰਦ ਹੈ ਜੀ,
ਠੀਕ ਹੈ। ਅੱਛਾ, ਕਿੰਨਾ ਚਿਰ ਲੈ ਜੂਗੀ ਹਜੇ?
ਅਜੇ 7-8 ਦਿਨ ਦੱਸਿਆ ਜੀ ਉਹਨਾਂ ਨੇ।
7-8 ਦਿਨ ਹਜੇ ਹੋਰ ਲੈ ਜੂਗੀ।
ਹਾਂਜੀ,
ਸਪੇਸ ਤਾਂ ਲਗਭਗ ਇਹ ਲੱਗਦਾ ਵੀ ਹਵਾਨਾ ਤਾਂ ਪੂਰਾ ਭਰੀ ਬੈਠੀ ਹੈ, ਫਿਰ ਇਸੇ ਨੂੰ ਹੋਰ ਚੌੜਾ ਕਰੂ।
ਬਿਲਕੁਲ ਜੀ ਕਰੂਗੀ।
ਕਿੰਨੇ ਕੁ ਦੁੱਧ ਵਾਲੀ ਦੱਸਦੇ ਆ ਬਾਈ ਮਾਲਕ?
ਇਹ ਦੁੱਧ ਪਹਿਲਾਂ ਨਹੀਂ 32-33 ਕਿਲੋ ਦਿੰਦੀ ਰਹੀ।
ਕੀ ਰੇਟ ਰਹੂਗਾ ਮਨਜੀਤ ਬਾਈ ਇਹਦਾ?
ਇਹ 1,75,000 ਰੁਪਏ ਜੀ ਇਹਦਾ।
1,75,000 ਚ ਪਹੁੰਚ ਕਰਦੇ ਹਾਂ।
ਹਾਂਜੀ, 500 ਕਿਲੋਮੀਟਰ ਪਹੁੰਚ ਹੈ ਜੀ।
ਠੀਕ ਹੈ, ਖੋਲੀ ਵੀਰੇ ਨੂੰ। ਦੋਸਤੋ ਦੇਖਿਓ ਤੁਸੀਂ, ਦੂਜਾ ਸੂਆ ਬਾਈ ਦੱਸਦਾ ਸੂੰਦੀ ਹੈ, ਹਵਾਨੇ ਦੀ ਬਣਾਵਟ ਦੇਖ ਲਓ, ਅੱਗੋਂ ਪਿਛਾਂਹ ਹਵਾਨਾ ਪੂਰਾ, ਉੱਤੋਂ ਢਾਂਚਾ ਸੋਹਣਾ, ਦੁੱਧ ਵਾਲਾ ਨਗ ਹੈ, ਹੱਥੀਂ ਚੁਆਈ ਵਾਲਾ ਵੀ ਥਣ ਹੈ ਤੇ ਜੇ ਮਸ਼ੀਨ ਲਾ ਲਓਗੇ ਤਾਂ ਵੀ ਕੋਈ ਦਿੱਕਤ ਨਹੀਂ।
ਦੁੱਧ 40 ਕਿਲੋ ਤੋਂ ਬਾਹਰ ਹੀ ਦੇਊਗੀ ਜੀ।
ਉਹ ਚੰਗੀ ਸੇਵਾ ਕਰਦੇ ਆ ਤਾਂ ਬਾਈ ਕਹਿੰਦਾ ਵੀ 40 ਕਿਲੋ ਤੋਂ ਬਾਹਰ ਦੁੱਧ ਦੇਣ ਦੀ ਇਹਦੀ ਉਮੀਦ ਹੈਗੀ ਹੈ। ਤਿਆਰੀ ਦੇਖੋ, ਅਜੇ 7 ਤੋਂ 8 ਦਿਨ ਬਾਈ ਦੱਸਦਾ, ਪਰ ਹਵਾਨਾ ਅੱਜ ਵੀ ਫੁੱਲ ਪੂਰਾ ਕਰਮ ਵਾਲੀ ਨੇ ਭਰਿਆ ਹੋਇਆ, ਸੋਹਣੀ ਸੰਭੀ ਹੋਈ ਹੈ, ਨਾ ਤਾਂ ਮੋਟੀ ਹੈ ਤੇ ਨਾ ਇਹ ਲਿੱਸੀ ਗਾਂ। ਘੁਮਾ ਲਾ ਬਾਈ। ਹਵਾਨਾ ਪਿਛਾਂਹੋਂ ਤੁਸੀਂ ਹੁਣ ਇਹਦਾ ਵੀਡੀਓ 'ਚੋਂ ਦੇਖ ਹੀ ਰਹੇ ਹੋ। ਸਟਾਰਟਿੰਗ ਪੁਆਇੰਟ ਨੋਟ ਕਰਿਓ ਕਿੱਥੋਂ ਸ਼ੁਰੂਆਤ ਹੁੰਦੀ ਹੈ ਹਵਾਨੇ ਦੀ। ਸਾਈਡ ਪੋਜ਼ ਜੇ ਦੇਖੀਏ ਤਾਂ ਇਧਰੋਂ ਵੀ ਸੋਹਣੀ ਦਿਸਦੀ ਹੈ। ਥਣ ਚਾਰੇ ਬਿਲਕੁਲ ਇੱਕੋ ਜੇ। 7-8 ਦਿਨ ਲਊਗੀ, ਪਰ ਹੁਣ ਵੀ ਹਵਾਨਾ ਇੰਨਾ ਕੁ ਇਹਨੇ ਭਰਿਆ ਕਰਮ ਵਾਲੀ ਨੇ ਵੀ ਇਹਨੂੰ ਤੁਰਨ 'ਚ ਔਖਾ ਲੱਗੂਗਾ। ਕੋਈ ਲੂਜ ਹਵਾਨਾ ਨਹੀਂਗਾ, ਉੱਤੋਂ ਸਟਾਰਟਿੰਗ ਆ ਹਵਾਨੇ ਦੀ, ਉਹ ਤੁਸੀਂ ਦੇਖ ਲੈਣਾ। ਬਾਕੀ ਪਾਸ ਆ ਕੇ ਕਰ ਲਿਓ। ਨਾੜਾਂ ਨੂੜਾਂ ਹਵਾਨੇ ਤੇ ਸੋਹਣੀਆਂ ਦਿਸਦੀਆਂ। ਸਾਈਡ ਤੋਂ ਜੇ ਹਵਾਨਾ ਦੇਖਦੇ ਆ ਤਾਂ ਵੀ ਪਿਛਾਂਹ ਨੂੰ ਫੁੱਲ ਕੱਢ ਕੇ ਖੜਦੀ ਹੈ। ਸੋ ਇਹ ਪਹਿਲੇ ਨੰਬਰ ਤੇ। ਇਹਦੇ ਨਾਲ ਇੱਕ ਹੋਰ ਵੱਡੀ ਗਾਂ। ਬਈ ਇਹਦੀ ਕੀ ਡਿਟੇਲ ਹੈ?
ਇਹ ਦੂਜੇ ਸੂਏ ਸੂਗੀ ਜੀ।
ਠੀਕ ਹੈ।
ਦਿਨ 15 ਤੋਂ 20 ਦਿਨ ਪਏ ਇਹਦੇ।
15 ਤੋਂ 20 ਦਿਨ ਹਜੇ ਲੈ ਜੂਗੀ।
ਹਾਂਜੀ।
ਕੀ ਰੇਟ ਰਹੂਗਾ ਇਹਦਾ ਬਾਈ?
ਇਹ 1,51,000 ਦੀ ਪਹੁੰਚ ਕਰ ਦਾਂਗੇ ਜੀ।
1.51 ਦੀ।
ਹਾਂਜੀ।
ਠੀਕ ਹੈ, ਖੋਲੀਂ ਬਾਈ।
ਦੁੱਧ ਇਹ ਵੀ 40 ਤੋਂ ਬਾਹਰ ਦੇ ਦੂਗੀ, ਪਹਿਲਾਂ ਨਹੀਂ 33-34 ਕਿਲੋ ਦੁੱਧ ਦਿੰਦੀ ਰਹੀ।
ਠੀਕ ਹੈ। ਸੋ ਦੋਸਤੋ ਦੂਜਾ ਸੂਆ, ਹਜੇ 15 ਦਿਨ ਲੈਂਦੀ ਆ ਸੂਣ ਚ, ਵੱਡਾ ਕੱਦ ਕਾਠ ਹੈ। 1,51,000 ਦੇ ਵਿੱਚ ਬਾਈ ਕਹਿੰਦਾ ਵੀ ਪਹੁੰਚ ਕਰਾਂਗੇ। ਬਾਕੀ ਗੱਲਬਾਤ ਕਰ ਲਿਓ, ਕੁਛ ਮਾਣ ਤਾਣ ਹੋ ਜਾਂਦਾ ਹੁੰਦਾ, ਕੋਈ ਫਿਕਸ ਰੇਟ ਨਹੀਂ ਹੁੰਦੇ। ਤੁਸੀਂ ਕੋਈ ਵੀ ਪਸ਼ੂ ਖਰੀਦਣਾ ਚਾਹੁੰਦੇ ਉਹਦੇ ਸੰਬੰਧੀ ਜੋ ਡੀਲ ਕਰਦੇ ਆ ਉਹਦੇ ਤੇ ਡਿਪੈਂਡ ਕਰਦਾ ਵੀ ਰੇਟ ਕਿੰਨਾ ਟੁੱਟਦੇ ਆ ਬਾਈ ਹੋਰੀ। ਹਵਾਨਾ ਫਿਕਸ ਰੱਖੂਗੀ, 15 ਤੋਂ 20 ਦਿਨ ਹਜੇ ਲੈਂਦੀ ਹੈ ਸੂਣ ਚ।
ਘੁਮਾ ਲਾ।
ਲਿਆ ਬਾਈ ਵਾਪਸ। ਉੱਚੀ ਲੰਬੀ ਵੈੜ ਹੈ। ਟ੍ਰਾਂਜੀਸ਼ਨ ਫੀਡ ਇੱਕ ਬੈਗ ਪਾ ਦਿਓਗੇ ਤਾਂ ਉਹਦੇ ਨਾਲ ਚੰਗੀ ਤਿਆਰ ਹੋ ਜਾਣਾ ਇਹਨੇ। ਦੁੱਧ ਵਾਲੇ ਨਗ ਨੇ ਦੁੱਧ ਦੇਣਾ ਹੀ ਹੁੰਦਾ, ਪਰ ਹੋਰ ਸਿਹਤ ਸੰਭਾਲ ਕਰ ਸਕਦੇ ਹੋ ਕਿਉਂਕਿ ਟਾਈਮ ਮਿਲ।
ਦੁੱਧ 40 ਤੋਂ ਬਾਹਰ ਬਾਹਰ ਹੀ ਦੇਣਾ ਜੀ ਐਤਕੀ ਨੇ।
ਠੀਕ ਹੈ, ਉਹ ਚੰਗੀ ਸੇਵਾ ਨਾਲ ਚੰਗਾ ਦੁੱਧ ਇਹ ਦੇਊਗੀ ਕਰਮ ਵਾਲੀ।
ਹਾਂਜੀ।
ਇਹਦੇ ਨਾਲ ਇੱਕ ਹੋਰ ਵੈੜ, ਇਹ ਸਿੰਗਾਂ ਵਾਲੀ ਹੈ ਤੇ ਸੂਈ ਸਵਾਈ ਹੈ।
ਇਹ ਕੱਲ੍ਹ ਹੀ ਸੂਈ ਹੈ ਜੀ।
ਕਿੰਨਵਾਂ ਸੂਆ ਬਾਈ?
ਇਹ ਪਹਿਲੇ ਸੂਏ ਸੂਈ ਹੈ, ਮੂੰਹ ਚਾਰ ਦੰਦ ਹੈ।
ਠੀਕ ਹੈ।
ਹਾਂਜੀ।
ਅੱਛਾ, ਬੱਚਾ ਇਹਨੇ ਬਲੈਕ ਰੰਗ ਵਾਲੀ।
ਇਹਦੇ ਮਗਰ ਵੱਛੀ ਹੈ ਜੀ ਕਾਲੀ। ਹਾਂਜੀ, ਬਲੈਕ ਰੰਗ ਵਾਲੀ।
ਠੀਕ ਹੈ ਬਾਈ, ਕੀ ਰੇਟ ਰਹੂਗਾ ਇਹਦਾ?
ਇਹ 1,02,000 ਦੀ ਪਹੁੰਚ ਕਰਾ ਦਾਂਗੇ।
ਠੀਕ ਹੈ, ਲਿਆਈ ਬਾਈ।
ਦੁੱਧ ਪਹਿਲਾਂ ਨਹੀਂ ਵੱਛੀ 23-24 ਕਿਲੋ ਦੇ ਦੂਗੀ।
ਠੀਕ ਹੈ,
ਬਰੀਡ ਬਰੂਡ ਬਹੁਤ ਹੈ ਜੀ, ਕੱਲੇ ਸਿੰਗ ਹੀ ਸਿੰਗ ਹੈ।
ਓਕੇ। ਸੋ ਸਿੰਗ ਜ਼ਰੂਰ ਹੈਗੇ ਆ, ਪਰ ਦੁੱਧ ਬਾਈ ਕਹਿੰਦਾ ਵੀ 23-24 ਕਿਲੋ ਵਾਂਗੂ ਪਾ ਦੂਗੀ। ਪਹਿਲਣ ਚਾਰ ਦੰਦ, ਵੱਛੀ ਨੂੰ ਜਨਮ ਦਿੱਤਾ।
ਘੁਮਾ ਲਾ।
ਇੱਥੋਂ ਹੀ ਘੁਮਾ ਲਾ ਬਾਈ ਵਾਪਸ।
ਬਰੀਡ ਬਹੁਤ ਹੈ ਵੱਛੀ 'ਚ, ਬਸ ਕੱਲੇ ਸਿੰਗ ਨਹੀਂ ਦਾਗੇ, ਹਾਈਟ ਹੁਈਟ ਵੀ ਬਹੁਤ ਹੈ।
ਠੀਕ ਹੈ।
ਬਾਕੀ ਥਣ ਬਹੁਤ ਸੋਹਣਾ ਲੱਗਿਆ ਜੀ।
ਸੋ 1 ਲੱਖ ਤੋਂ ਉੱਤੇ ਰੇਟ ਬਾਈ ਨੇ ਬੋਲਿਆ ਜਿਹੜਾ ਉਹ ਤੁਸੀਂ ਸੁਣ ਲਿਆ। ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰ ਸਕਦੇ ਹੋ। ਇੱਕ ਚਿੱਟੇ ਰੰਗ ਦੀ ਗਾਂ ਦਿਖਾਉਣਾ ਤੇ ਇਹਨੇ ਵੱਛੀ ਵੀ ਵਾਈਟ ਨੂੰ ਹੀ ਜਨਮ ਦਿੱਤਾ ਹੈ। ਵੱਛੀ ਦੇਖੋ ਉਹਦੇ ਨਾਲ 4 ਨੰਬਰ ਤੇ ਜਿਹੜੀ ਵੈੜ ਤੋਰਾਂਗੇ। ਮਨਜੀਤ ਬਾਈ, ਕਿੰਨਵਾਂ ਸੂਆ ਸੂਈ?
ਇਹ ਦੂਜੇ ਸੂਏ ਸੂਈ ਹੈ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਕੱਲ ਸੂਈ ਹੈ ਜੀ ਸਵੇਰੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ 1,25,000 ਦੀ ਪਹੁੰਚ ਕਰਾ ਦਾਂਗੇ।
ਖੋਲੀ ਬਾਈ। 1 ਲੱਖ
ਮਗਰ ਇਹਦੇ ਬਰੂਟ ਦੀ ਵੱਛੀ ਹੈ।
ਠੀਕ ਹੈ।
ਹਾਂਜੀ, ਆਪਾਂ ਉਹਨਾਂ ਦੱਸਿਆ ਸੀ ਬਈ ਬਰੂਟ ਦਾ ਸੀਮਨ ਲਵਾਇਆ ਤੇ ਉਹੀ ਆਪਾਂ ਗਾਂ ਦੱਸਤਾ ਜੀ।
1.25 ਦੀ ਪਹੁੰਚ। ਠੀਕ ਹੈ।
ਦੁੱਧ ਪਹਿਲਾਂ ਨੇ ਜਿਹੜੇ ਸੀਗਾ ਜੀ 23-24 ਕਿਲੋ ਇਹਦੇ।
ਠੀਕ ਹੈ।
ਹਾਂਜੀ।
ਸੋ ਦੂਜਾ ਸੂਆ, ਤਾਜੀ ਸੂਈ ਵੀ, ਵੱਛੀ ਇਹਦੇ ਨਾਲ ਬਹੁਤ ਸੋਹਣੀ ਹੈ। 1,25,000 ਚ ਪਹੁੰਚ ਹੋਊਗੀ। ਦੇਖੋ ਢਾਂਚਾ ਹੱਥੀਂ ਚੁਆਈ ਵਾਲਾ ਥਣ ਇਹਦਾ ਵੀ। ਇਹ ਵੱਛੀ ਇਹਦੇ ਨਾਲ ਉਰਲੇ ਪਾਸੇ ਵਾਲੀ ਹੈ। ਇੱਕ ਹੋਰ ਵੈੜ ਤੁਹਾਨੂੰ ਇਦੋਂ ਅੱਗੇ ਦਿਖਾਉਣੇ ਆ ਬਾਈ, ਇਹਦੀ ਕੀ ਡਿਟੇਲ ਹੈ?
ਇਹ ਮੂੰਹ ਚਾਰ ਦੰਦ ਹੈ ਜੀ।
ਠੀਕ ਹੈ।
ਪਹਿਲੇ ਸੂਏ ਸੂਈ ਹੈ। ਮਗਰ ਇਹਦੇ ਬੀਸਟ ਬੁੱਲ ਦੀ ABS ਦੀ ਵੱਛੀ ਹੈ ਜੀ।
ਠੀਕ ਹੈ।
ਹਾਂਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਇਹ ਪਰਸੋਂ ਸੂਈ ਹੈ ਜੀ ਆਪਣੇ ਕੋਲ।
ਪਰਸੋਂ ਹੀ ਸੂਈ ਹੈ। ਕੀ ਰੇਟ ਰਹੂਗਾ ਬਾਈ ਇਹਦਾ?
ਹਾਂਜੀ, ਇਹ 1,51,000 ਦੀ ਇਹ ਪਹੁੰਚ ਕਰਾ ਦਾਂਗੇ ਜੀ।
ਖੋਲੀ ਬਾਈ। 1.51 ਦੀ ਦੋਸਤੋ ਇਹਦੀ ਪਹੁੰਚ ਹੋਊਗੀ ਤੇ ਇਹ ਚਾਰ ਦੰਦ ਹੈ, ਪਹਿਲਾ ਸੂਆ, ਬੀਸਟ ਬੁੱਲ ABS ਵੱਲੋਂ ਆਉਂਦਾ ਤੇ ਉਹਦੀ ਵੱਛੀ ਨੂੰ ਇਹਨੇ ਜਨਮ ਦਿੱਤਾ।
ਉੱਤੇ ਚਲਾ ਜੀ।
ਇਹ ਵੱਛੀ ਦੇਖ ਲਓ ਇਹਦੀ, 5 ਨੰਬਰ ਦੇ ਉੱਤੇ ਇਹ ਵੈੜ ਜਿਹੜੀ ਬਾਈ ਤੋਰੂਗਾ। ਚਾਰ ਦੰਦ ਦਾ ਮੂੰਹ ਦੇ ਵਿੱਚੋਂ, ਚੰਗਾ ਹਵਾਨਾ ਅੱਗੋਂ ਵੀ ਪਿਛੋਂ ਵੀ ਚੰਗਾ ਹਵਾਨਾ ਦਿਸਦਾ।
ਦੁੱਧ ਵੀ ਪਹਿਲਾਂ ਨਹੀਂ 30 ਕਿਲੋ ਪਾ ਦੂਗੀ।
ਠੀਕ ਹੈ। ਭਲੂਣ ਥੋੜੀ ਥੋੜੀ ਹਵਾਨੇ ਦੇ ਉੱਤੇ ਹਜੇ ਦਿਸਦੀ ਹੈ, ਥਣਾਂ ਦੇ ਉੱਤੇ ਦਿਸਦੀ ਹੈ। ਸੋ ਚੰਗਾ ਸਟਰਕਚਰ ਹੈ ਦੋਸਤੋ। ਰੇਟ ਇਹਦਾ ਵੀ 1,51,000। ਇੱਕ ਹੋਰ ਇਦੋਂ ਅੱਗੇ ਗਾਂ ਤੁਹਾਨੂੰ ਦਿਖਾਉਣੇ ਆ, ਇਹਦੇ ਨਾਲ ਬੱਚਾ ਮੇਲ ਕਾਫ ਹੈ, ਇੱਕ ਹੀ ਆ ਵੱਛੇ ਵਾਲੀ ਗਾਂ। ਬਾਈ ਇਹ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲੇ ਸੂਏ ਸੂਈ ਹੈ ਜੀ, ਮੂੰਹ ਚਾਰ ਦੰਦ ਹੈ।
ਠੀਕ ਹੈ। ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹ ਅੱਜ ਤੀਜਾ ਦਿਨ ਹੈ ਜੀ।
ਠੀਕ ਹੈ।
ਹਾਂਜੀ, ਇਹਦਾ 85,000 ਹੈ ਜੀ।
ਇਹਦਾ ਰੇਟ ਕੀ ਰਹੂਗਾ ਬਾਈ? ਠੀਕ ਹੈ, ਖੋਲੀ ਬਾਈ। ਇਹਨੇ ਵੱਛੇ ਨੂੰ ਜਨਮ ਦਿੱਤਾ ਦੋਸਤੋ ਤੇ ਵੱਛਾ ਇਹ ਬੈਠਾ ਜਿਹੜਾ ਇਹਦਾ ਹੈ। 85,000 ਚ ਪਹੁੰਚ, ਚਾਰ ਦੰਦ, ਪਹਿਲਣ ਵੈੜ।
ਉਹ ਜਿੰਨੀ ਕੁ ਤਿਆਰੀ ਉਹ ਤੁਸੀਂ ਵੀਡੀਓ 'ਚੋਂ ਦੇਖ ਲਓ, ਪਰ ਹਵਾਨੇ ਤੇ ਨਾੜਾਂ ਇਹਦੇ ਸੋਹਣੀਆਂ ਦਿਸਦੀਆਂ। ਕਮਾਲ ਆ ਬਾਈ।
ਅਜੇ ਬੌਲੇ ਚੋਂ ਖਾਲੀ ਹੋਈ ਹੈ ਜੀ ਵੱਛੀ ਤੇ ਤਿਆਰ ਹੋਊਗੀ, ਜਿਵੇਂ ਜਿਵੇਂ ਦੁੱਧ ਤੇ ਆਊਗੀ ਉਵੇਂ ਇਹਨੇ ਤਿਆਰ ਹੋਣਾ।
ਸਹੀ ਹੈ। ਸੋ 85,000 ਚ ਘਰ ਪਹੁੰਚ ਇਹਦੀ ਹੋ ਜਾਣੀ ਹੈ। ਬੱਚਾ ਇਹਨੇ ਇਸ ਵਾਰ ਮੇਲ ਕਾਫ ਨੂੰ ਜਨਮ ਦਿੱਤਾ ਹੈ। ਇਹਦੇ ਨਾਲ ਹੁਣ ਇਦੋਂ ਅੱਗੇ ਜਿਹੜੀਆਂ ਗਾਵਾਂ ਦਿਖਾਵਾਂਗੇ ਉਹ ਗੱਭਣ ਖੜੀਆਂ। ਬਾਈ, ਇਦੋਂ ਅੱਗੇ ਜਿਹੜੀ ਇਹ ਗੱਭਣ ਵੈੜ ਆ, ਸੂਆ ਤਾਂ ਇਹਦਾ ਪਹਿਲਾਂ ਹੀ ਲੱਗਦਾ।
ਮੂੰਹੋਂ ਖੀਰੀ ਹੈ ਜੀ ਅਜੇ।
ਅੱਛਾ, ਦੰਦੋਂ ਖੀਰੀ ਹੈ।
ਦੰਦੋਂ ਖੀਰੀ ਹੈ ਤੇ ਦਿਨ ਵੀ ਅਜੇ 10 ਤੋਂ 15 ਲੈ ਜੂਗੀ।
ਕੀ ਰੇਟ ਰਹੂਗਾ ਬਾਈ ਇਹਦਾ?
ਇਹ 1,20,000 ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਖੋਲੀ ਬਈ। 1.20 ਦੀ ਪਹੁੰਚ ਹੋਊਗੀ ਦੋਸਤੋ, ਦੰਦੋਂ ਖੀਰੀ, ਪਹਿਲਾ ਸੂਆ ਵੈੜ।
ਵੱਛੀ ਪਹਿਲਣ ਹੀ, 30 ਤੋਂ ਪਲੱਸ ਦੁੱਧ ਚੱਲੂਗੀ, ਮੂੰਹੋਂ ਵੀ ਅਜੇ ਖੀਰੀ ਹੈ ਜੀ।
ਠੀਕ ਹੈ।
ਇੱਕ ਵੀ ਦੰਦ ਨਹੀਂ ਤੋੜਿਆ ਨਹੀਂ।
ਓਕੇ, ਸੋ ਦੰਦ ਹਜੇ ਕੋਈ ਤੋੜਿਆ ਨਹੀਂਗਾ, ਦੁੱਧ ਦੰਦ ਵਿੱਚ ਇਹ ਖੜੀ ਹੈ, ਹਜੇ ਦਿਨ ਲਊਗੀ ਸੂਣ ਚ। 1,20,000 ਚ ਪਹੁੰਚ ਹੋਊਗੀ। ਇਦੋਂ ਅੱਗੇ ਫੇਰ ਇੱਕ ਗੱਭਣ ਬਾਈ, ਇਦੋਂ ਅੱਗੇ ਜਿਹੜੀ ਗੱਭਣ,
ਇਹ ਵੀ ਪਹਿਲਣ ਵੈੜ ਹੈ ਜੀ।
ਕਿੰਨਾ ਚਿਰ ਲੈਂਦੀ ਹੈ ਜੀ?
ਇਹਦੇ 10 ਤੋਂ 15 ਦਿਨ ਇਹਦੇ ਪਏ ਜੀ।
ਠੀਕ ਹੈ, ਇਹਦਾ ਰੇਟ ਕੀ ਰਹੂਗਾ ਬਾਈ?
1,20,000 ਦੀ ਇਹ ਪਹੁੰਚ ਕਰਾ ਦਾਂਗੇ ਜੀ।
ਖੋਲੀ ਬਾਈ।
ਮੂੰਹ ਅਜੇ ਚਾਰ ਦੰਦ ਹੈ ਜੀ।
ਠੀਕ ਹੈ, ਚਾਰ ਦੰਦ ਮੂੰਹੋਂ ਦੱਸੋ, 1,20,000 ਚ ਇਹਦੀ ਪਹੁੰਚ ਹੋਊਗੀ। ਹਜੇ ਦਿਨ ਲੈਂਦੀ ਹੈ ਸੂਣ ਚ। ਚੰਗਾ ਹਵਾਨਾ ਭਰੀ ਬੈਠੀ ਆ ਅੱਗੋਂ ਪਿੱਛੋਂ। ਇਹਦੇ ਉਰਲੇ ਪਾਸੇ ਇੱਕ ਛੋਟੀ ਜੀ ਸ਼ਾਖ ਵੱਖਰੀ ਹੈਗੀ ਆ, ਪਰ ਉਹ ਵੈਸੇ ਹੀ ਆ ਨਿਸ਼ਾਨ ਚੱਲਦਾ।
ਹਾਂਜੀ, ਉਹ ਸ਼ਾਖ ਚੱਲਦੀ ਨਹੀਂ ਜੀ। ਆਪਾਂ ਖਿੱਚ ਕੇ ਲਿਆਏ ਆ, ਕੋਈ ਚੱਲਦੀ ਨਹੀਂ, ਕੋਈ ਕੁਛ ਨਹੀਂ।
ਠੀਕ ਹੈ।
ਬਾਕੀ ਥਣਾ ਥੁਣਾ ਦਾ ਗੈਪ ਬਹੁਤ ਆ, ਵੱਛੀ 30 ਕਿਲੋ ਦੁੱਧ ਵਾਲੀ ਹੈ ਪਹਿਲੇ ਸੂਏ।
ਠੀਕ ਹੈ, ਇਹਦੋਂ ਅੱਗੇ ਜਿਹੜੀ ਵੈੜ ਬਾਈ?
ਇਹ ਵੀ ਪਹਿਲੇ ਸੂਏ ਜੀ।
ਕਿੰਨਾ ਚਿਰ ਲਊਗੀ ਹਜੇ ਸੂਣ ਚ?
ਇਹਦੇ 13 ਤਰੀਕ ਨੂੰ ਦਿਨ ਪੂਰੇ ਦੱਸੇ ਜੀ।
ਠੀਕ ਹੈ।
ਹਾਂਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਮੂੰਹ ਅਜੇ ਦੋ ਦੰਦ ਹੈ। ਇਹ 1,30,000 ਦੀ ਪਹੁੰਚ ਕਰਾ ਦਾਂਗੇ ਜੀ।
ਖੋਲੀ ਬਾਈ। 1,30,000 ਚ ਇਹ ਦੋਸਤੋ ਮਿਲੂਗੀ। ਚੰਗਾ ਢਾਂਚਾ ਹੈ, ਹਜੇ ਦਿਨ ਲੈਂਦੀ ਹੈ ਸੂਣ ਚ, ਹਵਾਨਾ ਵੀ ਸੋਹਣਾ ਹੈ।
ਦਿਨ 15 ਇਹਨੇ ਮੌਜ ਨਾਲ ਹੀ ਲੈ ਜਾਣਾ ਹੀ ਹੈ ਜੀ।
ਠੀਕ ਹੈ, ਹਜੇ 15 ਦਿਨ ਲੈ ਜੂਗੀ, ਚੰਗਾ ਹਵਾਨਾ ਭਰੂਗੀ। ਲਿਆ ਬਾਈ ਵਾਪਸ।
ਬਾਕੀ ਕੁਆਲਿਟੀ ਬਹੁਤ ਹੈ ਵੱਛੀ ਦੀ, ਬਹੁਤ ਬਰੀਡ ਦੀ ਵੱਛੀ ਹੈ।
ਸੋ 1,30,000 ਚ ਇਹਦੀ ਪਹੁੰਚ ਹੋਊਗੀ। ਇੱਕ ਹੋਰ ਗਾਂ ਇਸੇ ਸਾਈਡ ਦੇ ਉੱਤੇ ਬੱਧੀ ਹੈ ਜਿਹੜੀ ਤੁਹਾਨੂੰ ਦਿਖਾਉਣੇ ਆ 10ਵੇਂ ਨੰਬਰ ਦੇ ਉੱਤੇ, ਜਿਹੜੀ 10ਵੇਂ ਨੰਬਰ ਤੇ ਬਈ ਗਾਂ,
ਇਹ ਦੂਜੇ ਸੂਏ ਜੀ।
ਕਿੰਨਾ ਚਿਰ ਲਊ ਹਜੇ?
ਅਜੇ ਇਹਦੇ ਵੀ 10 ਤੋਂ 15 ਦਿਨ ਪਏ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਮੰਜੀ?
1,05,000 ਦੀ ਪਹੁੰਚ ਕਰਾ ਦਾਂਗੇ।
ਠੀਕ ਹੈ, ਤੋਰੀ ਬਈ। 1.5 ਚ ਪਹੁੰਚ ਹੋਊਗੀ, ਸੂਆ ਦੂਜਾ, 10 ਤੋਂ 15 ਦਿਨ ਲੈਂਦੀ ਹੈ, ਵਾਈਟ ਰੰਗ ਦੀ ਇਹ ਵੈੜ।
ਥਣ ਹੱਥੀਂ ਚੁਆਈ ਵਾਲਾ, ਹਵਾਨਾ ਹਜੇ ਇਹਨੇ ਭਰਨਾ ਹੈ ਕਿਉਂਕਿ ਦਿਨ ਪਏ ਆ ਅਜੇ 15 ਦਿਨ। ਲਿਆ ਬਾਈ ਵਾਪਸ।
ਇਹਦੇ 15 ਤਰੀਕ ਨੂੰ ਦਿਨ ਪੂਰੇ ਹੋਣੇ ਜੀ। ਤੇ ਪਹਿਲਾਂ ਨਹੀਂ 25 26 ਕਿਲੋ ਦੁੱਧ ਦਿੰਦੀ ਰਹੀ ਹੈ, ਦੁੱਧ 30 ਤੋਂ ਬਾਹਰ ਦੇਊਗੀ ਐਤਕੀ।
ਠੀਕ ਹੈ। ਠੀਕ ਹੈ। ਸੋ ਇਹ 10 ਗਾਵਾਂ ਦੋਸਤੋ ਅੱਜ ਦੀ ਵੀਡੀਓ ਦੀਆਂ ਵਿਕਰੀ ਵਾਲੀਆਂ ਸੀ, ਜਿਹਦੇ ਚੋਂ 6 ਗਾਵਾਂ ਗੱਭਣ ਹੈ, 4 ਗਾਵਾਂ ਸੂਈਆਂ ਸਵਾਈਆਂ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਰੇਟ ਇੱਕ ਵਾਰ ਤੁਹਾਨੂੰ ਆਈਡੀਏ ਦੇਤੇ ਹੈ। ਇਹ ਤੋਂ ਬਾਅਦ ਤੁਸੀਂ ਗੱਲਬਾਤ ਕਰਿਓ ਭਰਾ ਦੇ ਨਾਲ ਵੀ ਤੁਹਾਨੂੰ ਕਿਹੜੀ ਗਾਂ ਕੀ ਭਾਅ 'ਚ ਘਰੇ ਪਹੁੰਚਦੀ ਹੈ। ਵੇਖਣ ਜ਼ਰੂਰ ਆਇਓ, ਕਿਰਾਇਆ ਵਿੱਚ ਹੀ ਹੋਊਗਾ, ਜਿੰਨੇ 'ਚ ਤੁਹਾਡਾ ਸੌਦਾ ਹੋਊਗਾ ਉਹਦੇ 'ਚ ਨਾਲ ਜਿਹੜਾ ਉਹ ਟਰਾਂਸਪੋਰਟ ਦਾ ਖਰਚਾ ਹੈ ਉਹ ਵਿੱਚ ਇਨਕਲੂਡ ਹੋਊਗਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।